ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ lauki da halwa ਬਣਾਵਾਂਗੇ। ਇਹ ਆਪਾਂ ਧੋ ਕੇ ਰੱਖ ਲਈਏ, ਬਹੁਤ ਚੰਗਾ ਹੁੰਦਾ ਇਹ ਹਲਵਾ ਬਣਾਇਆ ਇਹਦਾ, ਤੇ ਅੱਖਾਂ ਨੂੰ ਵੀ ਚੰਗਾ ਤੇ ਊਂ ਵੀ ਠੰਡਾ ਹੈਗਾ। ਤੇ ਆਪਾਂ ਮੂਹਰੋਂ ਨਾਕੂ ਜਿਹਾ ਲਾਤਾ ਸੀਗਾ ਤੇ ਹੁਣ ਆਪਾਂ ਇਹਨੂੰ ਛਿੱਲਾਂਗੇ। ਅੱਜ ਕੱਲ ਗਰਮੀਆਂ 'ਚ ਇਹਦੀ ਸਬਜ਼ੀ ਵੀ ਚੰਗੀ ਖਾਧੀ ਤੇ ਇਹਦਾ ਹਲਵਾ ਵੀ ਚੰਗਾ ਹੈ। ਇਹ ਠੰਡਾ ਹੁੰਦਾ ਹੈ, ਠੰਡੀ ਹੁੰਦੀ ਹੈ। ਲਓ ਹੁਣ ਆਪਾਂ ਲੌਕੀ ਛਿੱਲ ਲਈ ਹੈ ਤੇ ਇਹਨੂੰ ਆਪਾਂ ਕੱਦੂਕਸ਼ ਕਰਾਂਗੇ। ਲਓ ਆਪਾਂ ਲੌਕੀ ਕੱਦੂਕਸ਼ ਕਰ ਲਈ ਹੈ ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ ਤੇ ਇਹਨੂੰ ਉੱਤੋਂ ਢੱਕ ਦਿਆਂਗੇ। ਹੁਣ ਆਪਾਂ ਘਿਓ ਪਾਵਾਂਗੇ। ਜਦੋਂ ਘਿਓ ਗਰਮ ਹੋ ਗਿਆ ਫਿਰ ਆਪਾਂ ਲੌਕੀ ਪਾ ਦਿਆਂਗੇ ਵਿੱਚ।
ਲਓ, ਘਿਓ ਗਰਮ ਹੋ ਗਿਆ। ਹੁਣ ਆਪਾਂ ਲੌਕੀ ਨੂੰ ਸਵਾਰ ਕੇ ਭੁੰਨ ਲਾਂਗੇ ਇਹ ਚ। ਕਦੇ ਤਾਂ ਮੇਰੇ ਮੂੰਹ 'ਚ ਲੌਕੀ ਨਿਕਲ ਜਾਂਦਾ, ਕਦੇ ਲੋਕੀ ਨਿਕਲ ਜਾਂਦਾ ਹੈ। ਲੌਕੀ ਇਹ ਤੇ ਪਰ ਲੌਕੀ ਨਿਕਲ ਜਾਂਦਾ ਕਈ ਵਾਰ। ਇਹਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲਾਂਗੇ, ਦੂਜਾ ਸਮਾਨ ਫੇਰ ਪਾਵਾਂਗੇ। ਲਓ, ਲੌਕੀ ਭੁੱਜ ਗਈ ਏ ਤੇ ਹੁਣ ਆਪਾਂ ਆਹ ਮਿਲਕ ਪਾਊਡਰ ਪਾਵਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਦਿਆਂਗੇ। ਹੁਣ ਆਪਾਂ ਖੰਡ ਪਾਵਾਂਗੇ। ਖੰਡ ਪਾਣੀ ਛੱਡੂਗੀ, ਇਹਦਾ ਪਾਣੀ ਆਪਾਂ ਸੁਕਾਵਾਂਗੇ। ਕਾਜੂ ਤੇ ਆਹ ਦਾਖਾਂ ਤੇ ਖੋਪਾ ਆਪਾਂ ਇਹ ਪਾਵਾਂਗੇ। ਆਹ ਹਰਾ ਪਿਸਤਾ ਵੀ ਸੱਚ ਚੀਰਿਆ ਹੋਇਆ ਵਿੱਚ ਭੁੱਲ ਗਈ ਸਾਂ। ਹੁਣ ਆਪਾਂ ਇਹਨੂੰ ਪੰਜ ਸੱਤ ਮਿੰਟ ਸੇਕ ਲਵਾਵਾਂਗੇ, ਫਿਰ ਲਾਹ ਲਾਂਗੇ। ਖੰਡ ਪਾਣੀ ਛੱਡੂ, ਪਾਣੀ ਜਦੋਂ ਆਪਾਂ ਸੁਕਾ ਲਿਆ ਫਿਰ ਆਪਾਂ ਲਾਹ ਲਾਂਗੇ।
ਲਓ, ਆਪਣਾ ਹਲਵਾ ਤਿਆਰ ਹੋ ਗਿਆ। ਅੱਠ ਦਸ ਮਿੰਟ ਹੋ ਗਏ ਬਣੀ ਜਾਂਦੇ ਨੂੰ। ਪਾਣੀ ਸੁੱਕ ਗਿਆ ਤੇ ਘਿਓ ਆ ਗਿਆ ਉੱਤੇ ਸਾਰਾ। ਤੇ ਹੁਣ ਆਪਾਂ ਲਾਵਾਂਗੇ, ਬਹੁਤ ਮੁਲਾਇਮ ਬਣ ਗਿਆ। ਆਪਾਂ ਹੁਣ ਕੌਲੀ 'ਚ ਪਾਵਾਂਗੇ। ਤੇ ਕਿਹਨੂੰ ਕਿਹਨੂੰ ਪਸੰਦ ਹੈ lauki da halwa, ਸਾਨੂੰ ਕਮੈਂਟ ਕਰਕੇ ਦੱਸਿਓ, ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਕਿੰਨਾ ਕੁ ਵਧੀਆ ਲੱਗਿਆ ਤੇ ਕਿਹਨੂੰ ਕਿਹਨੂੰ ਪਸੰਦ ਹੈ। ਵੇਖੋ, lauki da halwa ਕਿੱਡਾ ਸੋਹਣਾ ਵਧੀਆ ਬਣਿਆਗਾ, ਬਹੁਤ ਵਧੀਆ ਬਣਿਆ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।